ਪਾਰਟੀ ਦਾ ਕੀ ਨਾਂ ਸੋਚਿਆ ਕੀ ਰੱਖੀਏ ਨੇ ਨਾਂ ਤੇ ਅਸੀਂ ਜਿੱਦਾਂ ਸਮਝੋ ਕਿ ਪੰਜਾਬ ਦੀ ਜੋ ਬੜੀ-ਬੜੀ ਲੜਾਈ ਲੜੀ ਆਕਾਲੀ ਦਲ ਨੇ ਅਕਸ਼ਾ ਦਾ ਆਕਾਲੀ ਦਲ ਵੀ ਹੋ ਸਕਦਾ ਨਵੀਂ ਪਾਰਟੀ ਦੀ ਲੋੜ ਹੈ ਪੰਜਾਬ ਨੂੰ ਅਸਮਦੀਰ ਡਿਬ੍ਰੁਗੱਟ ਜੇਲ੍ਹ ਚੋਂ ਬੰਦ ਖਰੂਰ ਸਾਹਿਬ ਤੋਂ ਸੰਸਦ ਮੈਂਬਰ ਅਮਰਿਤਪਾਲ ਸਿੰਘ 14 ਜਨਵਰੀ ਨੂੰ ਪੰਜਾਬ ਚ ਵੱਡਾ ਸਿਆਸੀ ਧਮਾਕਾ ਕਰਨ ਜਾ ਰਹੇ ਨੇ ਜਿਸ ਨੂੰ ਲੈ ਕੇ ਅਮਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਦਰਸਲ ਅਮਰਿਤਪਾਲ ਸਿੰਘ ਵੱਲੋਂ ਨਵੀਂ ਖੇਤਰੀ ਸਿਆਸੀ ਪਾਰਟੀ ਦਾ ਐਲਾਨ ਰਸਮੀ ਤੌਰ ਤੇ 14 ਜਨਵਰੀ ਨੂੰ ਕੀਤਾ ਜਾ ਰਿਹਾ ਹੈ ਇਹ ਐਲਾਨ ਸ਼੍ਰੀ ਮੁਖਸਰ ਸਾਹਿਬੀ ਕੇ ਮਾਗੀ ਮੇਲੇ ਮੌਕੇ ਕੀਤਾ ਜਾਵੇਗਾ ਅਮਰਿਤਪਾਲ ਸਿੰਘ ਹਾਲਾਂਕਿ ਜੇਰਜਬੰਦ ਨੇ ਪਰਮਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਕਹਿਣਾ ਹੈ ਕਿ ਅਸੀਂ ਪੰਜਾਬ ਵਿੱਚ ਧਰਮ ਪਰਿਵਰਤਨ ਨੂੰ ਰੋਕਣਾ ਨਸ਼ਾ ਖਤਮ ਕਰਨ ਸਿੱਖ ਬੰਦੀਆਂ ਦੀ ਰਿਹਾਈ ਸਮੇਤ ਕਈ ਅਹਿਮ ਮੁੱਦੇ ਚੁੱਕਣ ਲਈ ਇਹ ਨਵੀਂ ਪਾਰਟੀ ਬਣਾ ਰਹੇ ਹਾਂ ਅਮਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਅਮਰਿਤਪਾਲ ਸਿੰਘ ਉੱਤੇ ਐਨਐਸਏ ਤਹਿਤ ਝੂਠੇ ਕੇਸ ਦਰਜ ਕੀਤੇ ਗਏ ਨੇ ਫਿਲਹਾਲ ਅਸੀਂ ਉਨ੍ਹਾਂ ਦੀ ਪਾਰਟੀ ਦੀ ਅਗਵਾਈ ਕਰਾਂਗੇ ਅੱਜ ਅਸੀਂ ਜੀ 14 ਤਰੀਕ ਨੂੰ ਮਾਗੀ ਤੇ ਇੱਕ ਬੜੀ ਪੰਥਕਾ ਕੱਤਰਤਾ ਕਰਨ ਜਾ ਰਹੇ ਹਾਂ ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ ਚ ਵੀ ਬੇਨਤੀ ਕਰ ਰਹੇ ਹਾਂ ਸਾਰੇ ਲੋਕਾਂ ਨੂੰ ਕਿ ਉੱਥੇ ਵੱਧ ਤੋਂ ਵੱਧ ਤੁਸੀਂ ਸਹਿਯੋਗ ਦਿਓ ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ ਨੌਜਵਾਨੀ ਨਸ਼ਿਆਂ ਚ ਆ ਕਿਸਾਨ ਸਾਡੇ ਰੋੜਾਂ ਤੇ ਆ ਬੰਦੀ ਸਿੰਘਾਂ ਦਾ ਮੋਰਚਾ ਉਹ ਕਿਸੇ ਪਾਸੇ ਨਹੀਂ ਸਰਕਾਰ ਸਾਡੀ ਕੋਤੇ ਗੱਲ ਸੁਣਵਾਈ ਹੋ ਨਹੀਂ ਰਹੀ ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਜੋ ਜੋੜੀ ਸਾਡੀਆਂ ਸਿਆਸੀ ਤਰ੍ਹਾਂ ਅਸੀਂ ਉਹ ਵੀ ਆਪਣਾ ਜੋ ਮੇਵਾਰੀ ਤੋਂ ਭੱਜ ਚੁੱਕੀਆਂ ਤੇ ਇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ ਜੋ ਇਸ ਧਰਤੀ ਦਾ ਜੋ ਨਮਖਾ ਕੇ ਹਰਾਮਨਾਮ ਕਰਨ ਵਾਲੇ ਜਿਹੜੇ ਆ ਨਾ ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ ਕਿਉਂ ਜੋ ਪੰਜਾਬ ਦੀ ਹਵਾ ਪਾਣੀ ਕਿਸਾਨੀ ਇਹ ਜਵਾਨੀ ਸਾਰਿਆਂ ਵਾਸਤੇ ਤੇ ਇਹ ਇਹ ਅਸੀਂ ਪਲੇਟਫਾਰਮ ਆ ਇਸ ਬੜੀ ਸੋਚ ਵਿਚਾਰ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਦੇਖੋ ਨਵੀਂ ਪਾਰਟੀ ਦੀ ਲੋੜ ਹੈ ਪੰਜਾਬ ਨੂੰ ਕਿਹਨਸੀ ਪਾਰਟੀ 14 ਤਰੀਕ ਨੂੰ ਆਪ ਪੰਜਾਬ ਵਿੱਚ ਕਰਨੇ ਜਾ ਰਹੀ ਹੈ ਨਹੀਂ ਅਜੇ ਉਹਦਾ ਨਾਂ ਅਸੀਂ ਪੰਜਾਬ ਉਹਨਾਂ 14 ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਦਾ ਅਨਾਉਂਸ ਕਰਾਂਗੇ ਫਿਰ ਉਹ ਜੋ ਵੀ ਫਾਰਮੈਟਿਸ ਹੋ ਗਈ ਉਹਦੇ ਨਾਂ ਦੀ ਉਹਦੇ ਪਾਰਟੀ ਦਾ ਸੰਵਿਧਾਨ ਦੀ ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਢਾਂਚੇ ਨੂੰ ਕਿਦਾਂ ਅਸੀਂ ਜ਼ਿਲੇਵਾਜ ਪਿੰਡਾਂ ਤੱਕ ਲੈ ਕੇ ਜਾਵਾਂਗੇ ਉਸ ਉਹ ਮੁੜ ਕੇ ਉਹ ਜਿਹੜੀ ਕਮੇਟੀ ਹੋ ਗਈ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ ਲੀਗਲ ਐਕਸਾਈਲ ਆ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਉਹ ਉਹ ਰੂਪ ਦੋਗੀ 14 ਨੂੰ ਆਪ ਪਾਰਟੀ 14 ਨੂੰ ਆਪ ਜੋ ਮੰਗੀ ਕੇ ਦਿਨ ਪੇ ਜੋ ਸਿਰਫ ਆਪ ਇੱਕ ਕਮੇਟੀ ਬਣਾਓਗੇ ਪਾਰਟੀ ਦਾ ਅਨਾਉਂਸ ਉਸਕੇ ਬਾਅਦ ਕਰੋ ਹਾਂਜੀ ਹਾਂਜੀ ਉਹ ਦਿਨ ਅਸੀਂ ਨਾ ਸਮਝੋ ਕਿ ਪਾਰਟੀ ਦਾ ਨੌਂਸ ਹੀ ਹੈ ਲੇਕਿਨ ਪਾਰਟੀ ਦਾ ਜੋ ਵੀ ਅੱਗੇ ਇੱਕ ਫਾਰਮੈਲਟੀ ਹੈ ਉਹ ਕਮੇਟੀ ਦੇ ਤਹਿਤ ਆ ਅੱਗੇ ਵਧਾएंगे ਅੱਗੇ ਅੱਗੇ ਇਸੇ ਵਧਾਵਾਂਗੇ ਉਹਨੂੰ ਕਿ ਉਤੋਂ ਅੱਗੇ ਵਰਕਿੰਗ ਕਮੇਟੀ ਬਣਾਵਾਂਗੇ ਉਤੋਂ ਅੱਗੇ ਜ਼ਿਲ੍ਹਾ ਵਾਈਜ਼ ਜਾਂ ਜੋ ਵੀ ਬਲਾਕ ਵਾਈਜ਼ ਜੋ ਜਿੱਦਾਂ ਵੀ ਅੱਗੇ ਉਹਦਾ ਪਾਰਟੀ ਦਾ ਟਾਂਚਾ ਉਹਨੂੰ ਅੱਗੇ ਅਸੀਂ ਉਹ ਪਾਰਟੀ ਦਾ ਮਤਲਬ ਕੀ ਰਹੇਗਾ ਪਾਰਟੀ ਦਾ ਮੰਤ ਇਹੋ ਹੀ ਹੈ ਕਿ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਹਾਲਾਤ ਜਿਹੜੇ ਬਣੇ ਆ ਸਾਡੀ ਨੌਜਵਾਨੀ ਵੀ ਦੇਖੋ ਕਿ ਨਸ਼ਿਆਂ ਦਾ ਬੜਾ ਵੱਡਾ ਕਹਿਰ ਚੱਲ ਰਿਹਾ ਸਾਡੀ ਜਿਹੜੀ ਕਿਸਾਨੀ ਆ ਉਹ ਵੀ ਰੋੜਾਂ ਤੇ ਆ ਉਹ ਡੱਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਭੁਖੜਤਾਲ ਤੇ ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੈ ਦਾ ਸਾਡੇ ਲੀਡਰਾਂ ਨੂੰ ਕੋਈ ਇਸ ਚੀਜ਼ ਦਾ ਕਿ ਅਸੀਂ ਵੀ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕ ਲੋਕਾਂ ਦੇ ਹਿੱਤਾਂ ਦੀ ਕੋਈ ਕੰਮ ਕਰੀਏ ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ ਪੰਜਾਬ ਦੇ ਜਾਂ ਪੰਥਨਾ ਦਰਦ ਰੱਖਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਤਾਂ ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ ਉਹਦੇ ਵਾਸਤੇ ਲੜਨ ਵਾਸਤੇ ਸਾਨੂੰ ਇਹ ਜੁੜਦਾ ਤਾਂ ਉਹਨਾਂ ਨੇ ਕੱਲ ਵੀ ਅਪੀਲ ਕੀ ਆ ਵੀ ਕੱਲ ਮੇਰੇ ਕੋ ਆ ਕੇ ਸਭ ਖਲੋਰੀ ਬਾਰਡਰ ਤੇ ਮਿਲੇ ਚਾਰ ਜਨ ਚਾਰ ਜਨਵਰੀ ਜਿਹੜੇ ਕੱਟ ਕੀਤਾ ਜਾ ਰਿਹਾ ਕੱਟ ਕੀਤਾ ਜਾ ਮੈਂ ਸੰਕਟਾਰੇ ਦਰਸ਼ਨ ਕਰਨਾ ਚਾਹੁੰਦਾ ਹਾਂ ਔਰ ਲਗਾਤਾਰ ਸਿਹਤ ਮਾਈ ਡਾਊਨ ਕਿਵੇਂ ਦਿੱਖੇ ਨਹੀਂ ਇਹ ਜੀ ਉਹਨਾਂ ਦੀ ਬਹੁਤ ਉਹਨਾਂ ਦੇ ਜਿਹੜੀ ਕੁਰਬਾਨੀਆਂ ਉਹਦੇ ਅੱਗੇ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਕੋਟਨ ਕੋਟ ਕਿ ਉਹਨਾਂ ਨੇ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜ਼ੀ ਲਾਈ ਹੋਈ ਹੈ ਤੇ ਅਸੀਂ ਵੀ ਕੋਸ਼ਿਸ਼ ਅਸੀਂ ਵੀ ਸੰਗਤਾਂ ਨੂੰ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਅਸੀਂ ਵੀ ਜੇ 4 ਤਰੀਕ ਨੂੰ ਉਹਨਾਂ ਨੇ ਬੁਲਾਇਆ ਤੇ ਅਸੀਂ ਵੀ ਅਸੀਂ ਵੀ ਕੱਲ ਨੂੰ ਉਹਨਾਂ ਨਾਲ ਕੀ ਸਪਾਰਟੀ ਅਨਾਉਂਸ ਕਰਨ ਦੀ ਤੁਸੀਂ ਸੋਚੀ ਹੈ ਅਮਰਿਤਪਾਲ ਦੀ ਕੀ ਰਾਏ ਹੈ ਉਹਦੇ ਤੇ ਔਰ ਤੁਸੀਂ ਲੋਕ ਕਿੰਨਾ ਕੋ ਲੱਗਦਾ ਹੰਗਾਰਾ ਮਿਲੇਗਾ ਭਾਜੀ ਹੰਗਾਰਾ ਜੀ ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਨੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ ਨਹੀਂ ਤੇ ਉਦੋਂ ਦੇ ਕਰ ਸਕਦੇ ਸੀ ਅਸੀਂ ਇਹ ਪਹਿਲਾਂ ਸਾਰੇ ਪੰਜਾਬ ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ مشਵਰਾ ਕਰਨ ਤੋਂ ਬਾਅਦ ਚ ਹੀ ਅਸੀਂ ਇਸੇ ਪਾਸੇ ਨੂੰ ਵਧਿਆ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ ਜੋ ਕੁਰਬਾਨੀ ਵਾਲੇ ਜੋ ਇਹ ਜੋ ਆਪਣੇ ਪਰਿਵਾਰਵਾਤ ਤੋਂ ਨਿਜਵਤ ਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹਾਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਤੇ ਕਿਵੇਂ ਪਾਰਟੀ ਦਾ ਸਮਰਥਨ ਲਾਉਂਗੇ ਅਗਰ ਕੋਈ ਸਿੱਖ ਜਿੱਥੇ ਬੰਦਿਆਂ ਦੇ ਹੱਕ ਚ ਆਉਣੀ ਚਾਹੁੰਦੀ ਹੈ ਜਾਂ ਕੋਈ ਮੌਜੂਦਾ ਪਾਰਟੀ ਨਹੀਂ ਪਾਰਟੀ ਦਾ ਤੇ ਪਾਰਟੀ ਦੇ ਜਿੱਦਾਂ ਵੱਖ-ਵੱਖ ਜਿੱਥੇ ਬੰਦਿਆਂ ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ ਪਰ ਉਹ ਜਦੋਂ ਕੋਈ ਕੱਲ ਨੂੰ ਕੋਈ ਇਲੈਕਸ਼ਨ ਆਉਂਦੀ ਆ ਕਿਸੇ ਨਾ ਕੋਈ ਮੇਲ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤਾਂ ਕੋਈ ਮਰਜ਼ ਕਰਕੇ ਸਾਡੇ ਨਾਲ ਚੱਲ ਪਏ ਕੋਈ ਗੱਲ ਨਹੀਂ ਉਹਨੂੰ ਅਸੀਂ ਲੈ ਲਾਂਗੇ ਤੇ ਜੇ ਕੋਈ ਕਹਵੇ ਕਿ ਹਾਂ ਉਹ ਉਹ ਤੇ ਆਉਣ ਵਾਲੇ ਸਮੇਂ ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਇਸ ਦੌਰਾਨ ਅਮਰਿਤਪਾਲ ਸਿੰਘ ਦੇ ਪਿਤਾ ਨੇ ਪਾਰਟੀ ਦੇ ਨਾਮ ਨੂੰ ਲੈ ਕੇ ਵੀ ਖੁਲਾਸਾ ਕੀਤਾ ਉਹਨਾਂ ਅਮਰਿਤਪਾਲ ਸਿੰਘ ਦੀ ਰਿਹਾਈ ਬਾਰੇ ਉੱਠ ਰਹੀਆਂ ਅਫਵਾਹਾਂ ਤੇ ਵੀ ਵਿਰਾਮ ਲਗਾ ਦਿੱਤਾ ਅਮ੍ਰਿਤਪਾਲ ਸਿੰਘ ਦੇ ਪਿਤਾ ਮੁਤਾਬਕ 15 ਜਨਵਰੀ ਨੂੰ ਅਮ੍ਰਿਤਪਾਲ ਸਿੰਘ ਦੀ ਕੋਰਟ ਵਿੱਚ ਪੇਸ਼ੀ ਹੈ ਉਦੋਂ ਹੀ ਪਤਾ ਲੱਗੇਗਾ ਕਿ ਕੋਰਟ ਉਹਨਾਂ ਨੂੰ ਕੋਈ ਰਾਹਤ ਦਿੰਦੀ ਹੈ ਜਾਂ ਫਿਰ ਨਹੀਂ ਪਰ ਹਾਲੇ ਤੱਕ ਸਰਕਾਰ ਵੱਲੋਂ ਅਮ੍ਰਿਤਪਾਲ ਸਿੰਘ ਨੂੰ ਰਿਹਾ ਕਰਨ ਦੀ ਕੋਈ ਵੀ ਖਬਰ ਨਹੀਂ ਆਈਏ ਪਾਰਟੀ ਦਾ ਕੀ ਨਾ ਸੋਚਿਆ ਕੀ ਰੱਖਿਆ ਜਾ ਰਿਹਾ ਨਹੀਂ ਨਾ ਤੇ ਅਸੀਂ ਜਿੱਦਾਂ ਸਮਝੋ ਕਿ ਪੰਜਾਬ ਦੀ ਜੋ ਬੜੀ-ਬੜੀ ਲੜਾਈ ਲੜੀ ਆ ਅਕਾਲੀ ਦਲ ਨੇ ਅਕਸ਼ਾ ਅਕਾਲੀ ਦਲ ਵੀ ਹੋ ਸਕਦਾ ਹੈ ਕਿ ਕੋਈ ਅਜੇ ਫਾਈਨਲ ਨਹੀਂ karenge ਜਿਹੜੀ ਉਹ ਅਸੀਂ 5-7 ਮਿੰਨਾਂ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਆ ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ ਬਾਕੀ ਜੋ ਵੀ ਉਹ ਅੱਗੇ ਉਹਦਾ ਢਾਂਚਾ ਬਾਹਰ ਹਸਪਤਾਲ ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ ਕਿਸੇ ਪਾਸੇ ਕੋਈ ਗੱਲ ਆਈ ਨਹੀਂ ਅਜੇ ਕੋਈ ਗੱਲਬਾਤ ਕੋਈ ਸਰਕਾਰ ਦੀ ਅਜੇ ਨੀਅਤ ਮੇਰੇ ਖਿਆਲ ਅਕ ਅਜੇ ਸਹੀ ਨਹੀਂ ਗਈ ਉਹਨਾਂ ਦੀ 15 ਤਰੀਕ ਹੈ ਸ਼ਾਇਦ ਕੋਰਟ ਤੋਂ ਕੋਈ ਰੀਲੀਫ ਮਿਲ ਜੇ ਤੇ ਵੱਖਰੀ ਗੱਲ ਹੈ ਪਰ ਅਜੇ ਮੇਰੇ ਖਿਆਲ ਕੋਈ ਗੱਲ ਹੋਈ ਹੋਵੇ ਅਮਰਪਾਲ ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ ਅਮਰਪਾਲ ਦਾ ਤੇ ਕਹਿਣਾ ਕਿ ਜੇ ਲੋਕਾਂ ਦੀ رائے ਨਾਲ ਹੀ ਆਪਾਂ ਕੰਮ ਕਰਨਾ ਹੈ ਜੇ ਲੋਕ ਚਾਉਂਦੇ ਹੋ ਤਾਂ ਪਹਿਲਾਂ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ ਉਹ ਕਹਿੰਦਾ ਕਿ ਅੱਜ ਵੀ ਮੇਰਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਆ ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾ ਕੋਈ ਪਾਵਰ ਤੋਂ ਬਿਨਾ ਕੋਈ ਤੁਸੀਂ ਕਿਸ ਚੀਜ਼ ਤੇ ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕ ਨਹੀਂ ਸਕਦਾ ਨਸ਼ਾ ਹੀ ਹੈ ਜਿੱਦਾਂ ਸਰਕਾਰ ਦੀ ਸਹਿਮਤੀ ਨਾਲ ਵਿਕਰੇ ਜੇ ਸਰਕਾਰ ਕੋਈ ਚੰਗੀ ਹੋਵੇ ਪੰਜਾਬ ਦੇ ਹੱਕਾਂ ਲਈ ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ ਤੇ ਨਸ਼ਾ ਬੰਦ ਕੀਤਾ ਜਾ ਸਕਦਾ ਤੇ ਜੇ ਕੀ ਲੱਗਦਾ ਪੰਜਾਬ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਹੋ ਉਹਦੇ ਨਾਲ ਪੰਜਾਬ ਦਾ ਸੁਧਾਰ ਹੋਊਗਾ ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ ਸਿਰਫ ਪਾਰਟੀਆਂ ਤੱਕ ਹੀ ਸੀਮਤ ਰਹਿ ਗਈਆਂ ਸੀ ਤੇ ਅਸੀਂ ਤੇ ਜੀ ਇੱਕ ਕੋਈ ਵਾਅਦਾ ਤੇ ਨਹੀਂ ਕਰ ਸਕਦੇ ਕੋਸ਼ਿਸ਼ ਹੈ ਸਾਡੀ ਕਿ ਅਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗੰਗੇ ਗੁਰੂ ਸਾਹਿਬ ਦਾ ਔਟਾ ਅਸਰਾ ਲੈ ਕੇ ਤੇ ਗੁਰੂ ਮਹਾਰਾਜ ਸਫਲਤਾ ਜੇ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਾਂਗੇ ਇਹ ਨਹੀਂ ਕਿ ਆਪਣੇ ਪਰਿਵਾਰਵਾਦ ਵਾਸਤੇ ਜਾਂ ਨਿਜਵਾਦ ਵਾਸਤੇ ਆਪਾਂ ਤੁਰੀਏ ਤੇ ਫਿਰ ਮੇਰੇ ਖਿਆਲ ਕਿ ਜਿੱਦਾਂ ਅੱਗੇ ਰੋਲਕੀਆਂ ਉਹਦਾ ਅਸੀਂ ਵੀ ਰੋਲ ਸਕਦੇ ਹਾਂ ਪਰ ਸਾਡਾ ਤੇ ਟੇਕ ਇਹੋ ਹੀ ਆ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਸਾਡੀ ਨੌਜਵਾਨੀ ਨੂੰ ਸਾਡੀ ਕਿਸਾਨੀ ਨੂੰ ਜੋ ਵੀ ਸਾਡੇ ਮਸਲੇ ਉਹਨਾਂ ਨੂੰ ਬਚਾਉਣ ਵਾਸਤੇ ਬੇਅਦਬੀਆਂ ਦਾ ਮੁੱਦਾ ਜਿਹੜਾ ਤੇ ਬੇਅਦਬੀਆਂ ਦਾ ਮੁੱਦਾ ਜਿਹੜਾ ਉੱਥ ਜਦੋਂ ਕੋਈ ਵੀ ਪਾਰਟੀ ਹੁੰਦੀ ਹੈ ਚ ਆਉਂਦੀ ਆ ਵਾਦਾ ਕੀਤਾ ਜਾਂਦਾ ਪਰ ਵਾਦੇ ਤੇ ਖੜਾ ਨਹੀਂ ਉੱਤਰਦੀ ਕੀ ਤੁਸੀਂ ਖੜਾ ਉਤਰੋਗੇ ਵੀ ਅਸੀਂ ਜੀ ਆਪਣੀ ਹੁਣ ਇਹ ਤੇ ਵਾਦਾ ਕਰਕੇ ਆਏ ਸੀ ਤੇ ਜੇ ਸਰਕਾਰ ਦੇ ਹੁੰਦਿਆਂ ਵੀ ਨਹੀਂ ਇਹ ਕੁਝ ਕਰ ਸਕਦੇ ਤੇ ਫਿਰ ਤੇ ਮੇਰੇ ਖਿਆਲ ਕੋਈ ਬਹੁਤ ਜੇ ਕੋਈ ਕੱਲ ਨੂੰ ਮੌਕਾ ਆਉਂਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੇ ਏਸੀ ਏਸੀ ਲੜਾਈ ਵਾਸਤੇ ਤੇ ਸਾਨੂੰ ਮੈਦਾਨ ਚ ਆਉਣਾ ਪੈ ਰਿਹਾ ਸਾਡੇ ਬੰਦੀ ਸਿੰਘਾਂ ਦੀ ਜੇ ਹਰਿਆ ਹੀ ਨਹੀਂ ਹੋ ਰਹੀ ਬੇਦਬੀ ਦਾ ਇਨਸਾਫ ਨਹੀਂ ਮਿਲ ਰਿਹਾ ਸਾਡੇ ਕਿਸਾਨਾਂ ਦਾ ਇਨਸਾਫ ਨਹੀਂ ਹੋ ਰਿਹਾ ਤੇ ਜੇ ਅਸੀਂ ਇਹ ਇਹਦੇ ਵਾਸਤੇ ਪਾਰਟੀ ਬਣਾ ਰਹੇ ਤੇ ਅੱਤੋਂ ਅਸੀਂ ਪਿੱਛੇ ਕਿਧਰ ਹਟਾਂਗੇ ਅਸੀਂ ਇਹਦੇ ਏਸੀ ਦੇ ਪਾਰਟੀਆਂ ਦੇ ਬਹੁਤ ਆ ਸਾਨੂੰ ਲੱਗਦਾ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀਆਂ ਇਸ ਕਰਕੇ ਅਸੀਂ ਇਹ ਸਾਰੇ ਪੰਜਾਬੀ ਦੇ ਲੋਕਾਂ ਦਾ ਸਾਰੇ ਲੋਕ ਸੰਗਤਾਂ ਦਾ ਸੰਯੋਗ ਲੈ ਕੇ ਇਹ ਸਿੱਚ ਕਰਨੇ ਜਾ ਰਹੇ ਆ ਤੇ ਸਾਰਿਆਂ ਨੂੰ ਇਹ ਕੱਲੇ ਕਰ ਦੇ ਵਸਦੀ ਕਹਿੰਦੇ ਸਾਰਿਆਂ ਦਾ ਜਦੋਂ ਉੱਠ ਖੜਾਓਗੇ ਤੇ ਫਿਰ ਹੀ ਮੇਰੇ ਖਿਆਲ ਨਾਲ ਰਸ਼ੀਦ ਅਜ ਕਹਿਰ ਵੀ ਤਾਂ ਹੀ ਅਸੀਂ ਫਲ ਸਕਦੇ ਆ ਜਾਂ ਜੋ 27 ਦੀ ਤਿਆਰੀ ਹੋ ਰਹੀ ਹੈ ਜੀ ਫਿਰ ਇਸ ਦਾ ਮਤਲਬ ਹੁਣ ਨਾਮਰ ਦੀ ਪੂਰੀ ਕੀਤੀ ਜਾ ਰਹੀ ਹੈ ਨਹੀਂ ਇਹ ਤਿਆਰੀਆਂ ਤੇ ਜੀ 2027 ਹੋਵੇ ਜਾਂ ਕੋਈ ਹੋਕਲ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ ਸਾਰੇ ਚੀਜ਼ ਅਸੀਂ ਜਦੋਂ ਜੇ ਇਸ ਫੀਲਡ ਚ ਸਾਰੀ ਜਗ੍ਹਾ ਦੇ ਸੁਧਾਰ ਦੀ ਬਹੁਤ ਵੱਡੀ ਲੋੜ ਹੈ ਜੋ ਸ਼੍ਰੋਮਣੀ ਕਮੇਟੀ ਆ ਤੇ ਇਹ ਵੀ ਇੱਕ ਸਾਡੀ ਬੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਸੀਗੀ ਤੇ ਜ਼ਿੰਮੇਵਾਰੀ ਨੂੰ ਨਿਭਾਉਂਦੀ ਤੇ ਮੇਰਾ ਖਿਆਲ ਜੋ ਧਰਮ ਪਰਵਰਤਨ ਜਾ ਇਹੋ ਜੀਆਂ ਚੀਜ਼ਾਂ ਵਾਪਰ ਰਹੀਆਂ ਪੰਜਾਬ 'ਚ ਨਸ਼ਾ ਵੀ ਆ ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਵੀ ਜਿਹੜੀ ਆ ਉਹ ਆਪਣੇ ਜ਼ਿੰਮੇਵਾਰੀ ਨਹੀਂ ਉਹਨਾਂ ਅਕਾਲੀ ਦਲ ਮਾਨ ਦਲ ਦੀ ਵੀ ਪਾਰਟੀ ਆ ਉਹ ਵੀ ਸਿੱਖਾਂ ਲਈ ਕਹਿੰਦੇ ਅਸੀਂ ਕੰਮ ਕਰਦੇ ਆ ਬੜੇ ਪੁਰਾਣੇ ਕੀ ਉਹਨਾਂ ਦਾ ਸਮਰਥਨ ਲੈ ਕੇ ਨਾਲ ਇਕੱਠਾ ਚੱਲਿਆ ਜਾਊਗਾ ਜਾਂ ਤੁਸੀਂ ਅਲੱਗ ਚੱਲੋਗੇ ਉਹ ਅਲੱਗ ਚੱਲਣਗੇ ਨਹੀਂ ਅਸੀਂ ਸਾਰਿਆਂ ਦਾ ਸਮਰਥਨ ਤੇ ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ ਹੈ ਜੇ ਜਿੱਥੋਂ ਤੱਕ ਚੱਲਣ ਦੀ ਕੋਸ਼ਿਸ਼ ਹੈ ਉਹ ਅਸੀਂ ਸਾਰਿਆਂ ਨੂੰ ਜਿਹੜੀਆਂ ਵੀ ਪੰਜਾਬ ਨਾਲ ਪੰਥ ਦਾ ਦਰਦ ਰੱਖਣ ਵਾਲੀਆਂ ਧਿਰਾਂਆਂ ਵਿੱਚ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਵੇਂ ਤੁਸੀਂ ਇਸ਼ਾਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰਾ ਤੁਹਾਡੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲਦੀ ਮਿਲਦੀ ਹੋ ਸਕਦੀ ਹੈ ਲੱਗਦਾ ਵੀ ਫਿਰ ਆਪਸੀ ਫਾਇਦਾ ਵੀ ਹੋ ਸਕਦੀ ਹੈ ਪਾਰਟੀ ਤੇ ਹੋ ਸਕਦਾ ਕਿ ਦੋ ਹੀ ਹੋਣ ਜੋ ਵੀ ਚਾਰ ਵੀ ਜਿੱਦਾਂ ਸਾਰਿਆਂ ਨੂੰ ਅਸੀਂ ਬਾਅਦ ਵਿੱਚ ਵੀ ਕੋਈ ਸਾਂਝੇ ਪ੍ਰੋਗਰਾਮਾਂ ਤੇ ਤਾਲਮੇਲ ਕਰਕੇ ਇਕੱਠੇ ਚੱਲਣ ਦੀ ਕੋਸ਼ਿਸ਼ ਐਸੀ ਕਹਿੰਦੇ ਕਿ ਪੰਜਾਬ ਦੇ ਜੇ ਆਪਾਂ ਪੰਜਾਬ ਦਾ ਦਰਦ ਰੱਖਦੇ ਹਾਂ ਸਾਰੇ ਤੇ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹਨਾਂ ਨੂੰ ਜਿਦਾਂ ਹੁਣ ਬੰਦੀ ਸਿੰਘਾਂ ਦਾ ਮਸਲਾ ਵਾ ਕਿਸਾਨੀ ਦਾ ਮਸਲਾ ਸਾਰੇ ਜਾਣੇ ਆਉਣ ਰੋਡ ਤੇ ਤੇ ਇਹ ਹਾਲ ਹੋ ਜੇ ਤੇ ਸਾਰੀਆਂ ਤਰ੍ਹਾਂ ਹਾਲਾਂਕਿ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਸਾਫ਼ ਕਰ ਦਿੱਤਾ ਹੈ ਕਿ ਪਾਰਟੀ ਦਾ ਨਾਮ ਹੁਣ ਤੇ ਸੰਵਿਧਾਨ ਪੰਜ ਮੈਂਬਰੀ ਕਮੇਟੀ ਜਾਂ ਫਿਰ ਪਾਰਟੀ ਦੇ ਮੈਂਬਰ ਹੀ ਤੈਅ ਕਰਨਗੇ ਪਰ ਫਿਰ ਵੀ ਕਿਤੇ ਨਾ ਕਿਤੇ ਪਾਰਟੀ ਦਾ ਨਾਮ ਅਕਾਲੀ ਦਲ ਜਾਂ ਇਸ ਦੇ ਨਾਲ ਮਿਲਦਾ ਜੁਲਦਾ ਰੱਖਣ ਦੇ ਸੰਕੇਤ ਪਰਵਾਰ ਵੱਲ ਉੱਤੇ ਤੇ ਗਏ ਨੇ ਹੁਣ ਸਭ ਨੂੰ ਇੰਤਜ਼ਾਰ 14 ਜਨਵਰੀ ਦਾ ਹੈ ਜਦੋਂ ਪੰਜਾਬ ਦੀ ਸਿਆਸਤ 'ਚ ਇੱਕ ਹੋਰ ਅਕਾਲੀ ਦਲ ਉਤਰੇਗਾ ਹੁਣ ਦੇਖਦੇ ਹਾਂ ਕਿ ਇਹ ਨਵੀਂ ਪੰਥਕ ਤੇ ਪੰਥਕ ਤੇ ਰਾ ਦੀਆਂ ਆਸਾਂ ਅਤੇ ਉਮੀਦਾਂ ਤੇ ਕਿੰਨਾ ਖਰਾ ਉਤਰ ਪਾਉਂਦੀ ਏ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ